ਤੁਸੀਂ ਦੇਖ ਸਕਦੇ ਹੋ ਧੜਾ ਧੜ ਜਿਹੜੀਆਂ ਪਰਚੀਆਂ ਇੱਥੇ ਪਾਈਆਂ ਜਾ ਰਹੀਆਂ ਤੇ ਇੰਤਜ਼ਾਰ ਦੀਆਂ ਘੜੀਆਂ। ਜਿਹੜੇ ਸੱਜਣਾਂ ਨੇ ਲੱਕੀ ਡਰਾ ਪਾਏ ਹੋਏ ਆ, ਸਾਰੇ ਆਨਲਾਈਨ ਦੇਖ ਸਕਦੇ ਹੋ ਅਲੱਗ-ਅਲੱਗ ਚੈਨਲਾਂ ਤੋਂ। ਇਸ ਲੱਕੀ ਡਰਾ ਦੇ ਵਿੱਚ ਜਿਹੜਾ ਵਿਸ਼ੇਸ਼ ਸਹਿਯੋਗ ਜਿੰਨੇ ਵੀ ਵੀਰ ਯੂਟਿਊਬਰ ਨੇ, ਉਹਨਾਂ ਵੱਲੋਂ ਜਿਹੜਾ ਵਿਸ਼ੇਸ਼ ਸਹਿਯੋਗ ਆ, ਜੋ ਕਿ ਪਰਚੀਆਂ ਪਵਾਉਣ ਦੇ ਵਿੱਚ ਵੀ ਤੇ ਇੱਥੇ ਵੀ ਜਿਹੜਾ ਆ ਕੇ ਜਿਹੜਾ ਲਾਈਵ ਸਾਰੀ ਜਨਤਾ ਨੂੰ ਦਿਖਾਉਣਾ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਥੋੜ੍ਹੇ ਸਮੇਂ ਦੇ ਵਿੱਚ ਜਿਹੜਾ ਇੱਥੇ ਤੁਸੀਂ ਮਾਹੌਲ ਹੋਰ ਵੀ ਰੰਗੀਨ ਦੇਖੋਗੇ ਤੇ ਪਤਾ ਨਹੀਂ ਕਿਹੜੇ ਸੱਜਣ ਦੇ ਹੱਥ ਵਿੱਚ ਥਾਰ ਦੀ ਚਾਬੀ ਜਾਂ 4x4 ਜਿਹੜਾ ਨੀਲਾ ਘੋੜਾ ਉਹਦੀ ਚਾਬੀ, ਦੇਖੋ ਹੁਣ ਕਿਹਦੇ ਹੱਥ ਜਾਂਦੀ ਹੈ। ਆਹ ਦੇਖ ਲਓ ਬਈ ਪਰਚੀਆਂ। ਆਹ ਦੇਖ ਲਓ ਬਈ, ਪਰਚੀ ਤੇ ਪਰਚੀ ਪਈ ਜਾ ਰਹੀ ਹੈ ਤੇ ਲਿਫਾਫੇ ਭਰ ਭਰ ਵੀਰਾਂ ਵੱਲੋਂ ਪਰਚੀਆਂ ਦੇ ਆ ਰਹੇ ਆ।
ਹੈਲੋ, ਇੱਕ ਭਾਈ ਸਾਰਿਆਂ ਨੂੰ ਬੇਨਤੀ ਹੈ, ਪਰਚੀਆਂ ਫੋਲਡ ਕਰਾ ਦਿਓ।
ਬੇਨਤੀ ਹੈ ਵੀ ਤਿਆਰ ਰਹਿਣਗੀਆਂ। ਧੰਨਵਾਦ।
ਹੁਣ ਆਹ ਵਿਚਾਰੇ ਤੜਕੇ ਦੇ ਲੱਗੇ ਪਏ ਆ। ਆ ਜਿਹੜੇ ਮਗਰ ਬਾਈ ਬੈਠੇ ਆ, ਕਰਵਾ ਦਿਓ। ਜਿਹੜੇ ਭਰਾ ਯੂਟਿਊਬਰ ਉਹ ਵੀ ਜਿਹੜੇ ਆ ਜਾਓ ਯਾਰ, 2 ਮਿੰਟ ਹੱਥ ਮਰਾ ਦਿਓ। ਆ ਤੜਕੇ ਦੇ ਲੱਗੇ ਪਏ ਆ ਵਿਚਾਰੇ ਫੋਲਡ ਕਰਨ।
ਲਓ ਵੀ, ਇਹ ਕੰਮ ਜਿਹੜਾ ਹੈ ਹੀ ਬਹੁਤ ਵੱਡਾ ਤੇ ਤੁਸੀਂ ਖੁਦ ਦੇਖ ਸਕਦੇ ਹੋ ਕਿੰਨੀ ਮਿਕਦਾਰ ਦੇ ਵਿੱਚ ਜਿਹੜੀ ਪਰਚੀ ਪਈ ਹੋਈ ਹੈ ਤੇ ਕਿੰਨੇ ਲੋਕਾਂ ਦੀਆਂ ਜਿਹੜੀਆਂ ਆਸਾਂ ਉਮੀਦਾਂ ਇਸ ਲੱਕੀ ਡਰਾ ਤੋਂ ਲੱਗੀਆਂ ਹੋਈਆਂ, ਜਿੰਨਾ ਵੀ ਦੋਸਤਾਂ ਨੇ ਜਿੰਨੀਆਂ ਵੀ ਪਰਚੀਆਂ ਪਾਈਆਂ ਹੋਈਆਂ। ਸੋ ਮਾਲਕ ਭਲੀ ਕਰੇ, ਦੇਖਦੇ ਆ ਕਿਹਦੇ ਹੱਕ ਦੇ ਵਿੱਚ ਜਿਹੜਾ ਇਹ ਅੱਜ ਦਾ ਫਤਵਾ ਜਾਂਦਾ ਥਾਰ ਦੀਆਂ, ਨੀਲੇ ਘੋੜੇ ਦੀਆਂ ਤੇ ਹੋਰ ਜਿਹੜੇ 101 ਇਨਾਮ ਤੇ ਹੋਰ ਜਿਹੜੇ ਵਧੀਆ ਇਨਾਮ ਨੇ, ਕਿਹਦੇ ਹੱਥ ਵਿੱਚ ਜਾਂਦੇ ਆ, ਦੇਖਦੇ ਆ। ਸਭ ਪ੍ਰਵਾਨ ਹੀ ਹੈ।
ਓਕੇ, ਓਕੇ, ਬਸ ਠੀਕ ਹੈ, ਕੋਈ ਦਿੱਕਤ ਨਹੀਂ। ਲਓ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਜਿਹੜੇ ਦੂਰੋਂ ਨੇੜਿਓਂ ਸਾਥੀ ਪਹੁੰਚੇ ਹੋਏ ਆ ਇਸ ਲੱਕੀ ਡਰਾ ਦੇ ਲਈ।
ਖਾਲੀ ਪਰਚੀਆਂ ਬਾਈ ਜੀ, ਕੋਈ ਵੀ ਫੋਲਡ ਨਾ ਕਰੇ।
ਲਾਈਵ ਸਾਰਾ ਕਰੋਗੇ ਲਾਈਵ? ਕੀ ਨਾਮ ਆ?
ਸਾਈਡ ਤੇ ਫੜਾ ਦਿਓ, ਖਾਲੀ ਪਰਚੀਆਂ ਫੋਲਡ ਨਹੀਂ ਕਰਨੀਆਂ। ਦੂਸਰਾ ਨੰਬਰ।
YouTube ਤੇ, YouTube ਤੇ।
ਡਬਲ ਪਰਚੀ ਫੋਲਡ ਨਹੀਂ ਕਰਨੀ।
YouTube ਤੇ ਜਿੰਦੂ ਲਾਈਵ।
ਸਿੰਗਲ ਸਿੰਗਲ ਪਰਚੀਆਂ ਫੋਲਡ ਕਰਨੀਆਂ ਜੀ।
ਲਾਈਵ ਆ, ਲਾਈਵ।
ਆ ਲਓ ਬਾਈ ਜੀ।
ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ।
ਮਿਨੀ ਡਰਾ ਵਾਲੀਆਂ ਪਰਚੀਆਂ ਕੰਚ ਦੇ ਬਾਕਸ ਵਿੱਚ ਪਾਣੀਆਂ ਜੀ, ਮੇਨ ਵਾਲੀਆਂ ਸਾਈਡ ਤੇ ਡਰਮ ਵਿੱਚ ਪਾਉਣੀਆਂ। ਸੋ ਬੇਨਤੀ ਹੈ ਸਾਥੀਓ, ਜੇ ਕੋਈ ਸੱਜਣ ਸੇਵਾ ਕਰਨੀ ਚਾਹੁੰਦਾ ਹੈ ਤੇ ਅੱਗੇ ਆ ਕੇ ਪਰਚੀਆਂ ਫੋਲਡ ਕਰਾ ਦਿਓ। ਜਿੰਨੀ ਜਲਦੀ ਪਰਚੀਆਂ ਫੋਲਡ ਹੋਣਗੀਆਂ, ਓਨੀ ਜਲਦੀ ਡਰਾ ਦੀ ਸ਼ੁਰੂਆਤ ਹੋਊਗੀ। ਬੇਨਤੀ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਹ ਦੇਖ ਲਓ ਬਈ, ਪਰਚੀਆਂ ਬਿਲਕੁਲ ਤਿਆਰ ਆ। ਤੇ ਸਾਰਾ ਹੀ ਪਿੰਡ ਜਿਹੜਾ ਪਰਚੀਆਂ ਫੋਲਡ ਕਰਨ ਤੇ ਲੱਗਿਆ ਹੋਇਆ, ਕਿਉਂਕਿ ਪਰਚੀਆਂ ਬਹੁਤ ਵੱਡੀ ਮਿਕਦਾਰ ਦੇ ਵਿੱਚ ਪਈਆਂ ਹੋਈਆਂ। ਤੇ ਇਹ ਸਾਰੇ ਦੋਸਤ ਜਿਹੜੇ ਸਹਿਯੋਗ ਕਰ ਰਹੇ ਆ ਵਿਸ਼ੇਸ਼ ਤੌਰ ਤੇ ਇਸ ਜਿਹੜਾ ਲੱਕੀ ਡਰਾ ਦੇ ਲਈ। ਜਿੰਨੇ ਵੀ ਦੋਸਤ ਤੁਸੀਂ ਦੇਖ ਸਕਦੇ ਹੋ, ਬਾਬਾ ਬੋਰੇ ਵਾਲਾ ਕਲੱਬ ਦੇ ਸਹਿਯੋਗੀ ਸੱਜਣ, ਇਹ ਵਿਸ਼ੇਸ਼ ਤੌਰ ਤੇ ਜਿਹੜਾ ਪਿੰਡ ਦੇ ਵਿੱਚ ਵੀ ਕਲੱਬ ਦੇ ਤੌਰ ਤੇ ਸੇਵਾਵਾਂ ਦਿੰਦੇ ਆ ਤੇ ਹਰ ਇੱਕ ਕੰਮ ਦੇ ਵਿੱਚ ਅੱਗੇ ਰਹਿੰਦੇ ਆ। ਤੇ ਹੁਣ ਜਿਹੜਾ ਲੱਕੀ ਡਰਾ, ਤੀਜਾ ਲੱਕੀ ਡਰਾ ਇਹ ਅੱਜ ਨਿਕਲਣ ਜਾ ਰਿਹਾ ਇਹ, ਤੇ ਉਹ ਵੀ ਬਹੁਤ ਬਾਕਮਾਲ ਗਏ ਸੀ। ਤੇ ਜਿਹੜੀ ਵੀ ਰਾਸ਼ੀ ਬਚੀ ਸੀਗੀ, ਉਹ ਸਾਰੀ ਗਊਸ਼ਾਲਾ ਦੇ ਉੱਪਰ ਲਾਈ ਗਈ ਸੀਗੀ। ਤੇ ਇਸ ਡਰਾ ਦੀ ਵੀ ਜਿਹੜੀ ਵੀ ਰਾਸ਼ੀ ਬਚਦੀ ਆ, ਉਹ ਗਊਸ਼ਾਲਾ ਦੇ ਉੱਪਰ ਲਾਈ ਜਾਣੀ ਹੈ। ਤੇ ਲਓ ਵੀ, ਦੇਖ ਸਕਦੇ ਹੋ, ਸਾਰੇ ਲੋਕ ਜਿਹੜੇ ਫੋਲਡ ਕਰਨ ਤੇ ਲੱਗੇ ਹੋਏ ਆ ਪਰਚੀਆਂ। ਤੇ ਇਸ ਲੱਕੀ ਡਰਾ ਨੂੰ ਵਧੀਆ ਬਣਾਉਣ ਦੀ ਖਾਤਰ, ਜਿਹੜਾ ਪੂਰਾ ਪ੍ਰਬੰਧ ਕਰਨ ਦੀ ਖਾਤਰ ਬਾਈ ਸ਼ੋਕੀ ਤੇ ਬਾਬਾ ਬੋਰੇ ਵਾਲਾ ਕਲੱਬ ਦੇ ਜਿੰਨੇ ਵੀ ਸੱਜਣ ਮਿੱਤਰ ਨੇ, ਉਹਨਾਂ ਵੱਲੋਂ ਕੋਈ ਕਸਰ ਨਹੀਂ ਛੱਡੀ ਗਈ। ਰੋਟੀ ਪਾਣੀ ਦਾ ਪ੍ਰਬੰਧ, ਇੱਥੇ ਬੈਠਣ ਲਈ ਪ੍ਰਬੰਧ ਤੇ ਗਰਮੀ ਦੇ ਵਿੱਚ ਜਿਹੜੇ ਕੂਲਰ ਵਧੀਆ ਬਾਈਆਂ ਨੇ ਲਵਾਏ ਹੋਏ ਆ, ਤਾਂ ਕਿ ਇੱਕੋ ਇੱਕ ਚੀਜ਼ ਜਿਹੜੀ ਮੱਦੇ ਨਜ਼ਰ ਰੱਖ ਕੇ ਕੀਤੀ ਗਈ ਆ। ਤੇ ਲਓ ਵੀ ਸੱਜਣੋ, ਜਿੰਦੂ ਲਾਈਵ।
ਮੈਂ ਨਹੀਂ ਕੱਟ ਦਿੰਦਾ, ਮੈਂ ਕੱਟ
ਕੁਛ ਨਹੀਂ ਹੁੰਦਾ, ਲਾਈਵ ਰੱਖ। ਮੈਂ ਮਾੜਾ ਜਿਹਾ ਉਹ ਕਰਵਾ ਦਿਆਂ ਯਾਰ ਉਹਨਾਂ ਨਾਲ ਸਹਿਯੋਗ। ਬਸ 10 ਮਿੰਟ ਹੀ।
ਉਦੋਂ ਹੀ ਕਰਾਂਗੇ ਜਦੋਂ ਕੰਮ ਭਾਗ ਪਿਆ ਆਪਣਾ।